ਚੈਨਲ ਦੇ ਉੱਪਰ। ਸੋ ਲਗਾਤਾਰ ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਕਾਫੀ ਏਰੀਏ, ਫਿਰੋਜ਼ਪੁਰ ਹੋਵੇ, ਫਾਜ਼ਿਲਕਾ ਹੋਵੇ, ਇਹਨਾਂ ਏਰੀਆਂ ਦੇ ਵਿੱਚ, ਇੱਧਰ ਮੋਗੇ ਏਰੀਏ ਦੇ ਵਿੱਚ, ਸੁਲਤਾਨਪੁਰ ਲੋਧੀ ਵਾਲੀ ਸਾਈਡ ਕਾਫੀ ਜਗ੍ਹਾ ਦੇ ਉੱਪਰ ਹੜ੍ਹ ਆਏ ਹੋਏ ਨੇ। ਅਤੇ ਕਿਉਂਕਿ ਇਸ ਵਾਰ ਜਿਹੜੀ ਹੈਗੀ ਆ ਬਾਰਿਸ਼ ਬਹੁਤ ਪੈ ਰਹੀ ਹੈਗੀ ਆ, ਸਾਰੇ ਹੀ ਏਰੀਆਂ ਦੇ ਵਿੱਚ ਕਾਫੀ ਬਾਰਿਸ਼ ਪੈ ਰਹੀ ਹੈਗੀ ਆ, ਚਾਹੇ ਪੰਜਾਬ 'ਤੇ ਹੋਵੇ, ਪੰਜਾਬ ਤੋਂ ਬਾਹਰ ਹੋਵੇ, ਕਿਉਂਕਿ ਪਹਾੜੀ ਏਰੀਆਂ ਦੇ ਵਿੱਚ ਕਈ ਵਾਰ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਜਿਸ ਕਾਰਨ ਇਸ ਵਾਰ ਪਾਣੀ ਬੇਲੋੜਾ ਹੋਇਆ ਪਿਆ ਅਤੇ ਸਾਰੇ ਹੀ ਡੈਮਾਂ ਦੇ ਜਿਹੜੇ ਹੈਗੇ ਆ ਖੋਲ੍ਹ ਦਿੱਤੇ ਗਏ ਨੇ। ਪਾਕਿਸਤਾਨ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਤਾਂ ਗੱਲ ਕਰੀਏ ਇਸ ਸਮੇਂ ਅਸੀਂ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬੈਠੇ ਹਾਂ ਅਤੇ ਇੱਥੇ ਵੀ ਜਿਹੜਾ ਹੈਗਾ ਲਗਾਤਾਰ ਅੱਜ ਸੁਬਾਹ ਤੋਂ ਹੀ ਜਿਹੜੀ ਬਾਰਿਸ਼ ਪੈ ਰਹੀ ਹੈਗੀ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ ਬਾਰਿਸ਼ ਅੱਜ ਪੈ ਰਹੀ ਹੈਗੀ ਹੈ, ਕਾਫੀ ਮੌਸਮ। ਸੋ ਅੱਜ ਕੱਲ੍ਹ ਤੋਂ ਹੀ ਜਿਹੜੀ ਹੈਗੀ ਹੈ ਕੈਨਮੈਨ ਲਗਾਤਾਰ ਹੋ ਰਹੀ ਸੀਗੀ, ਤਾਂ ਕੱਲ੍ਹ ਤੋਂ ਹੀ ਜਿਹੜੀ ਕੈਨਮੈਨ ਸੀਗੀ, ਉਸ ਤੋਂ ਬਾਅਦ ਜਿਹੜਾ ਹੁਣ ਪੰਜਾਬ ਅੱਜ ਦੇਖਿਆ ਗਿਆ ਕਿ ਕੱਲ੍ਹ ਤੋਂ ਕੱਲ੍ਹ ਵੀ ਕਾਫੀ ਏਰੀਆ ਦੇ ਵਿੱਚ ਬਾਰਿਸ਼ ਪਈ ਸੀਗੀ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਅੱਜ ਫਰੀਦਕੋਟ ਦੇ ਵਿੱਚ ਇਸ ਸਮੇਂ ਪੂਰੀ ਤੇਜ਼ ਮੂਸਲਾਧਾਰ ਬਾਰਿਸ਼ ਜਿਹੜੀ ਆਪਾਂ ਕਹਿ ਸਕਦੇ ਹਾਂ ਪੈ ਰਹੀ ਹੈਗੀ ਹੈ। ਇਸ ਵਾਰ ਇਹ ਜਿਹੜੀ ਬਾਰਿਸ਼ ਹੈ, ਕਿਉਂਕਿ ਪਿਛਲੇ ਮਹੀਨੇ ਗੱਲ ਕਰੀਏ ਤਾਂ ਸਾਉਣ ਦੇ ਮਹੀਨੇ ਦੇ ਵਿੱਚ ਕਾਫੀ ਬਾਰਿਸ਼ ਪਈ ਸੀ, ਕਿਉਂਕਿ ਗਰਮੀ ਕਾਫੀ ਸੀ, ਉਸ ਸਮੇਂ ਲੋਕ ਵੀ ਖੁਸ਼ ਹੁੰਦੇ ਸਨ। ਪਰ ਇਸ ਸਮੇਂ ਜਿਹੜੀ ਬਾਰਿਸ਼ ਪੈ ਰਹੀ ਹੈਗੀ ਹੈ, ਇਹ ਇੱਕ ਵਾਰ ਚਿੰਤਾ ਦਾ ਵਿਸ਼ਾ ਬਣ ਜਾਂਦੀ ਹੈ, ਕਿਉਂਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਹੜ੍ਹਾਂ ਦੀ ਸਥਿਤੀ ਬਣੀ ਹੈ। ਉਸ ਕਾਰਨ ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਚਿੰਤਾ ਹੈ ਉਹਨਾਂ ਲੋਕਾਂ ਦੀ ਜੋ ਹੜ੍ਹਾਂ ਦੇ ਵਿੱਚ ਫਸੇ ਨੇ, ਜਿਨ੍ਹਾਂ ਦੇ ਘਰ ਢਹੇ ਨੇ, ਫਸਲ ਤਬਾਹ ਹੋ ਚੁੱਕੀ ਹੈ। ਅਤੇ ਜੇਕਰ ਇਸੇ ਤਰ੍ਹਾਂ ਹੀ ਬਾਰਿਸ਼ ਪੈਂਦੀ ਰਹਿੰਦੀ ਹੈ ਤਾਂ ਕਾਫੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਨੂੰ ਨੁਕਸਾਨ ਭੁਗਤਣਾ ਪੈ ਸਕਦਾ, ਕਿਉਂਕਿ ਲਗਾਤਾਰ ਪੰਜਾਬ ਦੇ ਲੋਕ ਉਹਨਾਂ ਲੋਕਾਂ ਲਈ ਖੜ੍ਹੇ ਨੇ ਜਿੱਥੇ ਹੜ੍ਹ ਆਏ ਨੇ। ਪਰ ਜੇਕਰ ਇਸ ਤਰ੍ਹਾਂ ਬਾਰਿਸ਼ ਪੈਂਦੀ ਰਹੀ, ਕਿਉਂਕਿ ਇਸ ਵਾਰ ਲੋਕਾਂ ਦੀ ਫਸਲ ਲੱਗ ਗਏ ਸੀ ਕਿ ਪਿਛਲੇ ਸਮੇਂ ਜਿਹੜੀ ਬਾਰਿਸ਼ ਪਈ ਸੀ ਉਹਦੇ ਨਾਲ ਚੰਗੀ ਹੋ ਰਹੀ ਹੈ, ਪਰ ਜੇਕਰ ਇਸ ਤਰ੍ਹਾਂ ਹੀ ਬਾਰਿਸ਼ ਪੈਂਦੀ ਰਹਿੰਦੀ ਹੈ ਤਾਂ ਪਾਣੀ ਖੜ੍ਹਨ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਫਸਲ ਦਾ ਵੀ ਹੋ ਸਕਦਾ। ਚਿੰਤਾ ਜ਼ਰੂਰ ਹੈ ਲੋਕਾਂ ਨੂੰ ਆਪਣੀਆਂ ਫਸਲਾਂ ਦੀ ਵੀ ਅਤੇ ਉਹਨਾਂ ਲੋਕਾਂ ਦੀ ਵੀ ਜਿਨ੍ਹਾਂ ਦੇ ਘਰ ਬਾਰਿਸ਼ ਦੇ ਵਿੱਚ ਢਹੇ ਹੋਏ ਆ।
ਸੋ ਇੱਕ ਵਾਰ ਗੱਲ ਕਰੀਏ ਤਾਂ ਕੋਟਕਪੂਰਾ, ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੀ ਹੈਗੀ ਕਾਫੀ ਜਿਹੜੀ ਬਾਰਿਸ਼ ਹੋ ਰਹੀ ਹੈ। ਕੱਲ੍ਹ ਵੀ ਉੱਥੇ ਜਿਹੜਾ ਪੂਰਾ ਸ਼ਹਿਰ ਜਿਹੜਾ ਹੈਗਾ ਜਲ ਥਲ ਹੋਇਆ ਪਿਆ ਸੀ। ਸੋ ਅੱਜ ਫਰੀਦਕੋਟ ਦੇ ਵਿੱਚ ਜਿਹੜੀ ਹੈਗੀ ਹੈ ਬਾਰਿਸ਼ ਸ਼ੁਰੂ ਹੋ ਚੁੱਕੀ ਹੈਗੀ ਆ। ਕੋਟਕਪੂਰੇ ਦੇ ਵਿੱਚ ਵੀ ਅਸੀਂ ਇੱਕ ਲਾਈਵ ਦੇਖ ਕੇ ਸਾਡੇ ਸਾਥੀ ਵੱਲੋਂ ਕੀਤਾ ਗਿਆ ਸੀਗਾ ਕਿ ਉੱਥੇ ਵੀ ਜਿਹੜਾ ਪੂਰਾ ਪਾਣੀ ਸ਼ਹਿਰ ਦੇ ਵਿੱਚ ਭਰਿਆ ਹੋਇਆ। ਤਾਂ ਫਰੀਦਕੋਟ ਦੇ ਵਿੱਚ ਵੀ ਬਾਰਿਸ਼ ਤਾਂ ਸ਼ੁਰੂ ਹੋ ਚੁੱਕੀ ਹੈਗੀ ਹੈ। ਤੁਸੀਂ ਕਿਹੜੇ ਏਰੀਏ 'ਚ ਜੁੜੇ ਹੋਏ ਆ ਅਤੇ ਇਹ ਵੀ ਆਪਣਾ ਤੁਸੀਂ ਦੱਸਣਾ ਜ਼ਰੂਰ, ਕਿਉਂਕਿ ਤਕਰੀਬਨ ਕੱਲ੍ਹ ਸ਼ਾਮ ਤੋਂ ਹੀ, ਕੱਲ੍ਹ ਦੀਆਂ ਜਿਹੜੀ ਕੱਲ੍ਹ ਦੀ ਵੀ ਕਿਣਮਿਣ ਸ਼ੁਰੂ ਹੋਈ ਸੀਗੀ, ਰਾਤ ਸਮੇਂ ਵੀ ਬਾਰਿਸ਼ ਪਈ ਸੀ ਅਤੇ ਹੁਣ ਵੀ ਜਿਹੜੀ ਪਈ ਹੈ। ਪਰ ਇਸ ਵਾਰ ਜਿਹੜਾ ਪੰਜਾਬੀ 'ਚ ਕਹਿ ਸਕਦੇ ਹਾਂ ਆਪਾਂ ਦੇਸੀ ਮਹੀਨਾ ਭਾਦੋਂ ਦੇ ਵਿੱਚ ਜਿਹੜੇ ਹੈਗੀ ਆ ਫਸਲ ਮੀਂਹ ਬਾਰਿਸ਼ ਹੁੰਦੀ ਜਿਹੜੀ ਇਹ ਨੁਕਸਾਨ ਕਰਦੀ ਆ। ਅਗਸਤ ਮਹੀਨੇ ਦੇ ਵਿੱਚ ਹਾਲਾਂਕਿ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਰਾਹਤ ਜ਼ਰੂਰ ਮਿਲਦੀ ਹੈ, ਪਰ ਜਿਹੜਾ ਹੈਗਾ ਲੋਕਾਂ ਨੂੰ ਚਿੰਤਾ ਇਸ ਕਰਕੇ ਆ ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਉਹਨਾਂ ਏਰੀਆ ਦੀ ਲੋਕਾਂ ਨੂੰ ਚਿੰਤਾ ਹੈਗੀ ਆ। ਅਤੇ ਪਰ ਆਹ ਬਾਰਿਸ਼ ਜਿੱਥੇ ਪਹਿਲਾਂ ਖੁਸ਼ੀ ਲਿਆਉਂਦੀ ਸੀ, ਪਰ ਇਸ ਵਾਰ ਚਿੰਤਾ ਲਿਆਉਂਦੀ ਹੈ। ਅਤੇ ਅੱਜ ਦੀ ਜਿਹੜੀ ਬਾਰਿਸ਼ ਆ ਜਿਹੜੀ ਤਕਰੀਬਨ ਅੱਧਾ ਪੌਣਾ ਘੰਟਾ ਜਿਹੜਾ ਹੋ ਚੁੱਕਿਆ ਹੈਗਾ ਬਾਰਿਸ਼ ਹੋ ਰਹੀ ਨੂੰ, ਕਿਉਂਕਿ ਅੱਜ ਹਜੇ ਅਸੀਂ ਉਹ ਦਫ਼ਤਰ ਜਾਣਾ ਸੀ, ਉਸ ਤੋਂ ਪਹਿਲਾਂ ਹੀ ਜਿਹੜੀ ਹੈਗੀ ਆ ਬਾਰਿਸ਼ ਆ ਗਈ ਸੀ, ਨਹੀਂ ਤਾਂ ਤੁਹਾਨੂੰ ਸ਼ਹਿਰ ਦਾ ਮਾਹੌਲ ਦਿਖਾਉਂਦੇ ਉਹ ਸ਼ਹਿਰ ਦੇ ਵਿੱਚ ਕਿਵੇਂ ਹੈ, ਕਿਉਂਕਿ ਸ਼ਹਿਰ ਦੇ ਵਿੱਚ ਭਾਈ ਕਨ੍ਹਈਆ ਚੌਂਕ ਇੱਧਰਲੇ ਪਾਸੇ ਜਿਹੜਾ ਸਾਰਾ ਪਾਣੀ ਖੜ੍ਹ ਜਾਂਦਾ, ਉੱਧਰਲੇ ਪਾਸੇ ਪਾਣੀ ਪੂਰਾ ਖੜ੍ਹ ਜਾਂਦਾ ਹੈਗਾ ਅਤੇ ਉਹ ਜਿਹੜੀ ਦਿੱਕਤ ਉੱਧਰ ਬਹੁਤ ਆ ਜਾਂਦੀ ਹੁੰਦੀ ਹੈ। ਅੱਜ ਦੀ ਬਾਰਿਸ਼ ਨਾਲ ਜਿਹੜਾ ਹੈਗਾ ਕੰਮਕਾਰ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਜ਼ਰੂਰ ਹੋਣਗੇ, ਕਿਉਂਕਿ ਜਿਹੜਾ ਫਰੀਦਕੋਟ ਦੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਤਕਰੀਬਨ ਕੰਮਕਾਰ ਤਾਂ ਸਾਰੇ ਪਾਸੇ ਪ੍ਰਭਾਵਿਤ ਹੋ ਜਾਂਦੇ ਆ, ਕਿਉਂਕਿ ਮਜ਼ਦੂਰਾਂ ਨੂੰ ਜਿਹੜਾ ਹੈਗਾ ਕੰਮ ਕਰਨ ਦੇ ਵਿੱਚ ਬਾਹਰ ਦਿੱਕਤ ਆਉਂਦੀ ਹੈ। ਅਤੇ ਜੇ ਆਪਾਂ ਦੁਕਾਨਦਾਰ ਦੀ ਗੱਲ ਕਰੀਏ ਤਾਂ ਨਹਿਰੂ ਸ਼ੋਪਿੰਗ ਸੈਂਟਰ ਦੇ ਆਸ ਪਾਸ ਦੇ ਜਿਹੜੇ ਦੁਕਾਨਦਾਰ ਆ, ਉਹਨਾਂ ਦਾ ਕੰਮ ਵੀ ਬਿਲਕੁਲ ਠੱਪ ਹੋ ਜਾਂਦਾ, ਕਿਉਂਕਿ ਉਹਨਾਂ ਦੇ ਉੱਤੇ ਪਾਣੀ ਬਹੁਤ ਖੜ੍ਹ ਜਾਂਦਾ। ਜਿਵੇਂ ਅੱਜ ਦੇ ਮਾਹੌਲ ਬਣਿਆ, ਅੱਜ ਜਿਹੜੇ ਗਾਹਕ ਵੀ ਨਹੀਂ ਨਿਕਲਣਗੇ, ਬਹੁਤ ਘੱਟ ਬਾਹਰ ਨਿਕਲਣਗੇ ਅਤੇ ਸਾਰੇ ਪਾਸੇ ਤਕਰੀਬਨ ਨੁਕਸਾਨ ਹੋ ਜਾਂਦਾ, ਕਿਉਂਕਿ ਪਹਿਲਾਂ ਸਾਉਣ ਦੇ ਮਹੀਨੇ ਜਦੋਂ ਬਾਰਿਸ਼ ਪੈਂਦੀ ਹੈ ਉਦੋਂ ਖੁਸ਼ੀ ਹੁੰਦੀ ਸਾਰਿਆਂ ਨੂੰ ਅਤੇ ਉਸ ਸਮੇਂ ਫਸਲ ਨੂੰ ਵੀ ਲੋੜ ਹੁੰਦੀ ਹੈ।
ਸੋ ਜਿੰਨੇ ਵੀ ਸਾਥੀ ਜੁੜੇ ਸੀ, ਉਹ ਆਪਣੇ ਏਰੀਆ ਦਾ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਏਰੀਆ ਦੇ ਵਿੱਚ ਕਿਵੇਂ ਸਥਿਤੀ ਹੈਗੀ ਆ, ਕਿਉਂਕਿ ਪੰਜਾਬ ਦੇ ਲੋਕ ਉਹਨਾਂ ਲੋਕਾਂ ਲਈ ਖੜ੍ਹਨ ਦੀ ਕੋਸ਼ਿਸ਼ ਕਰ ਰਹੇ ਆ ਜਿਹੜੇ ਉਹਨਾਂ ਦੇ ਵਿੱਚ ਹੜ੍ਹ ਆਏ ਹੋਏ ਨੇ, ਕਿਉਂਕਿ ਉਹਨਾਂ ਲਈ ਖੜ੍ਹਨ ਦੀ ਲੋੜ ਵੀ ਹੈਗੀ ਆ। ਅਤੇ ਇਸ ਸਮੇਂ ਜਿਹੜਾ ਹੈਗਾ ਕਾਲੇ ਬੱਦਲ ਤੁਸੀਂ ਦੇਖ ਸਕਦੇ ਹੋ ਛਾਏ ਆ, ਕਿ ਲੱਗਦਾ ਹੈ ਕਿ ਲਗਾਤਾਰ ਬਾਰਿਸ਼ ਪਵੇਗੀ, ਹਜੇ ਰੁਕਣ ਦਾ ਸੰਭਾਵਨਾ ਨਹੀਂ ਲੱਗਦੀ। ਅੱਧਾ ਤਾਂ ਪੌਣੇ ਘੰਟੇ ਦਾ ਸਮਾਂ ਜਿਹੜਾ ਬੀਤ ਚੁੱਕਿਆ ਹੈਗਾ ਜੋ ਬਾਰਿਸ਼ ਪੈਂਦੀ ਨੂੰ। ਪੁੱਤ ਇੱਧਰ ਆ ਜਾ ਨਾਜੇ, ਇੱਧਰ ਆ ਜਾਓ, ਆ ਜਾਓ ਪੁੱਤ, ਇੱਧਰ ਆ ਜਾਓ ਬਾਹਰ। ਸੋ ਕੁੱਲ ਮਿਲਾ ਕੇ ਇਸ ਸਮੇਂ ਜਿਹੜੀ ਹੈਗੀ ਹੈ ਚਿੰਤਾ ਹੀ ਹੈਗੀ ਹੈ ਕਿ ਜੋ ਬਾਰਿਸ਼ ਦੇ ਵਿੱਚ ਜੋ ਮਾਹੌਲ ਹੈ। ਜਿੰਨੇ ਵੀ ਸਾਥੀ ਜੁੜੇ ਨੇ, ਅਸੀਂ ਗੁਜ਼ਾਰਿਸ਼ ਕਰਾਂਗੇ ਸਾਡੇ ਇਸ ਚੈਨਲ ਨੂੰ ਤੁਸੀਂ ਫੋਲੋ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ YouTube 'ਤੇ ਅੱਜ ਕਾਫੀ ਦਿਨਾਂ ਬਾਅਦ ਲਾਈਵ ਆਪਾਂ ਆਏ ਆ। ਫੇਸਬੁੱਕ 'ਤੇ ਜ਼ਿਆਦਾ ਲਾਈਵ ਹੋਈਦਾ, ਅੱਜ ਕੋਸ਼ਿਸ਼ ਕੀਤੀ YouTube 'ਤੇ ਵੀ ਸਾਥੀਆਂ ਨਾਲ ਗੱਲਬਾਤ ਕੀਤੀ ਜਾਵੇ। ਜੋ ਸਥਿਤੀ ਹੈ ਪੰਜਾਬ ਦੇ ਵਿੱਚ ਬਣੀ ਹੋਈ, ਹੜ੍ਹਾਂ ਦੇ ਕਾਰਨ ਲੋਕਾਂ ਨੂੰ ਚਿੰਤਾ ਹੈ, ਤਾਂ ਉਸ ਦੇ ਵਿਚਕਾਰ ਤੁਹਾਡੇ ਨਾਲ ਵੀ ਗੱਲ ਕਰਨੀ ਜ਼ਰੂਰੀ ਸਮਝੀ, ਕਿਉਂਕਿ ਆਪਣੀ ਜਿੰਨੀ ਵੀ ਤੁਸੀਂ ਮਦਦ ਉਹਨਾਂ ਲੋਕਾਂ ਦੀ ਕਰ ਸਕਦੇ ਹੋ, ਉੱਥੇ ਪਹੁੰਚ ਕੇ ਕਰ ਸਕਦੇ ਹੋ ਜਾਂ ਜਿਵੇਂ ਵੀ ਹੈਲਪ ਕਰ ਸਕਦੇ ਹੋ ਉਹਨਾਂ ਦੀ ਕਰੋ, ਕਿਉਂਕਿ ਲੋਕਾਂ ਦਾ ਨੁਕਸਾਨ ਉੱਥੇ ਬਹੁਤ ਹੋਇਆ ਹੈਗਾ ਹੜ੍ਹਾਂ ਦੇ ਕਾਰਨ। ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਜਾ ਕੇ ਤੁਹਾਨੂੰ ਸਥਿਤੀ ਵੀ ਦਿਖਾਈਏ, ਜਿਨ੍ਹਾਂ ਏਰੀਆ ਦੇ ਵਿੱਚ ਹੜ੍ਹ ਆਏ ਹੋਏ ਨੇ, ਜਿਨ੍ਹਾਂ ਏਰੀਆ ਦੇ ਵਿੱਚ ਹੜ੍ਹ ਆਏ ਹੋਏ ਨੇ ਉੱਥੇ ਜਾ ਕੇ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਵਾਂਗੇ ਸਥਿਤੀ। ਪਰ ਇਸ ਸਮੇਂ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਵਿਗੜਿਆ ਹੋਇਆ ਹੈ ਅਤੇ ਵਿਗੜੇ ਹੋਏ ਮੌਸਮ ਕਾਰਨ ਜਿਹੜਾ ਕਾਫੀ ਨੁਕਸਾਨ ਜਿਹੜਾ ਹੋ ਰਿਹਾ ਹੈਗਾ।
ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਬਾਰਿਸ਼ ਹੋਈਆਂ ਸੀ ਸਾਉਣ ਦੇ ਮਹੀਨੇ ਦੇ ਵਿੱਚ, ਉਸ ਸਮੇਂ ਵੀ ਕਈ ਘਰਾਂ ਦੀਆਂ ਛੱਤਾਂ ਡਿੱਗੀਆਂ ਸੀਗੀਆਂ। ਅਤੇ ਕਿਉਂਕਿ ਜਦੋਂ ਝੜੀ ਲੱਗਦੀ ਹੈ, ਝੜੀ ਦੇ ਨਾਲ ਜਿਹੜਾ ਕਾਫੀ ਨੁਕਸਾਨ ਹੋ ਜਾਂਦਾ। ਹਾਲਾਂਕਿ ਬਾਰਿਸ਼ ਆਉਂਦੀ ਆ, ਚਲੀ ਜਾਂਦੀ ਹੈ, ਪਰ ਜਦੋਂ ਕੱਲ੍ਹ ਦੀ ਜਿਵੇਂ ਲੱਗੀ ਹੋਈ ਆ, ਕੱਲ੍ਹ ਦੀ ਤਾਂ ਕਈਆਂ ਜ਼ਿਲ੍ਹਿਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਬਾਰਿਸ਼ ਸੀ। ਸਾਰੀਆਂ ਖਬਰਾਂ ਸਾਹਮਣੇ ਆਈਆਂ ਸੀ ਕਿਸ ਤਰ੍ਹਾਂ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਸੀਗੀ। ਅੱਡ ਅੱਡ ਥਾਵਾਂ ਦੇ ਉੱਪਰ ਸੀ, ਜਿਵੇਂ ਹੁਣ ਫਿਰੋਜ਼ਪੁਰ ਦੀਆਂ ਤਸਵੀਰਾਂ ਵੇਖੀਆਂ ਸੀ ਸ਼ਹਿਰ ਦੀਆਂ, ਕੋਟਕਪੂਰਾ ਸ਼ਹਿਰ ਦੀਆਂ, ਉੱਥੇ ਜਿਹੜਾ ਹੈਗਾ ਪੂਰਾ ਪਾਣੀ ਭਰਿਆ ਹੋਇਆ ਸੀਗਾ। ਅਤੇ ਅੱਜ ਬਾਰਿਸ਼ ਹਟੇ ਤਾਂ ਵਧੀਆ ਹੈਗਾ, ਲੋਕਾਂ ਨੂੰ ਸਭ ਨੂੰ ਸੌਖਾ ਹੋਵੇਗਾ। ਜਿੰਨੇ ਵੀ ਸਾਥੀ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ। ਸਾਡੇ ਅਸੀਂ ਆਪਣੇ ਚੈਨਲ ਦੇ ਉੱਪਰ ਨਿਊਜ਼ ਵਗੈਰਾ ਅਪਲੋਡ ਕਰਦੇ ਰਹਿੰਦੇ ਹੁੰਦੇ ਹਾਂ, ਤੁਸੀਂ ਸਾਨੂੰ ਪਤਾ ਸਕਰੋਲ ਕਰਦੇ ਰਹਿੰਦੇ ਹੋ। ਜਿੰਨੇ ਵੀ ਸਾਥੀ ਜੁੜਦੇ ਨੇ, ਉਹਨਾਂ ਜਿਹੜੇ ਨਵੇਂ ਜੁੜਦੇ ਨੇ, ਉਹਨਾਂ ਨੂੰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜੋ ਹੜ੍ਹਾਂ ਦੇ ਵਿੱਚ ਲੋਕ ਨੇ, ਉਹਨਾਂ ਦਾ ਜਿੰਨਾ ਵੀ ਹੋ ਸਕਦਾ ਤੁਸੀਂ ਉਹਨਾਂ ਦੀ ਮਦਦ ਕਰੋ, ਉਹਨਾਂ ਦੇ ਨਾਲ ਖੜ੍ਹੋ, ਕਿਉਂਕਿ ਹਰ ਵਾਰ ਪੰਜਾਬੀ ਪੰਜਾਬੀ ਦੀ ਮਦਦ ਜ਼ਰੂਰ ਕਰਦੇ ਆ ਅਤੇ ਇਸ ਵਾਰ ਵੀ ਉਮੀਦ ਕਰਾਂਗੇ ਕਿ ਲੋਕ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਣਗੇ। ਸੋ ਧੰਨਵਾਦ ਦੋਸਤੋ, ਮਿਲਦੇ ਹਾਂ ਆਪਾਂ ਅਗਲੇ ਲਾਈਵ 'ਤੇ।